ਹਾਲੇਲੂਇਆ। ਖੁਦਾ ਬਾਪ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਅਤੇ ਇਸ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਮੇਰੇ ਪ੍ਰਭੂ ਜੀ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆਏ ਮੇਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਖੁਦਾਵੰਦ, ਅੱਜ ਦਾ ਜੋ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ, ਤੇਰੇ ਵੱਲੋਂ ਹੋਵੇ ਮੇਰੇ ਪਿਤਾ। ਐ ਮੇਰੇ ਮਹਾਨ ਪਰਮੇਸ਼ਵਰ, ਦਇਆ ਕਰ ਆਪਣੇ ਬੱਚਿਆਂ ਤੇ ਖੁਦਾਵੰਦਾ। ਤੇਰੇ ਅੱਜ ਦੇ ਵਚਨ ਦੇ ਜ਼ਰੀਏ ਮੇਰੇ ਖੁਦਾਵੰਦਾ, ਤੇਰਾ ਅਭਿਸ਼ੇਕ ਉਤਰੇ ਮੇਰੇ ਖੁਦਾਵੰਦਾ। ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ ਮੇਰੇ ਪ੍ਰਭੂ ਜੀ। ਦਇਆ ਕਰ, ਤਰਸ ਕਰ। ਪਵਿੱਤਰ ਆਤਮਾ ਜੀ, ਸਾਡੀ ਮਦਦ ਕਰਨੀ, ਸਾਡੀ ਮਦਦ ਕਰਨੀ ਪਵਿੱਤਰ ਆਤਮਾ ਜੀ। ਪ੍ਰਭੂ ਯੀਸ਼ੂ ਦੇ ਸਾਮਰਥੀ ਮਿੱਠੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ। ਅੱਜ ਦਾ ਆਪਣਾ ਵਚਨ ਹੈ ਮੱਤੀ 5 ਦਾ 16। ਕੀ ਲਿਖਿਆ ਇਸ 'ਚ? ਤੁਹਾਡਾ ਚਾਨਣ ਲੋਕਾਂ ਦੇ ਸਾਹਮਣੇ ਅਜਿਹਾ ਚਮਕੇ ਕਿ ਉਹ ਤੁਹਾਡੇ ਚੰਗੇ ਕੰਮਾਂ ਨੂੰ ਦੇਖ ਕੇ ਤੁਹਾਡੇ ਪਿਤਾ ਦੀ ਵਡਿਆਈ ਕਰਨ ਜਿਹੜਾ ਸਵਰਗ ਵਿੱਚ ਹੈ। ਹਾਲੇਲੂਇਆ। ਇਹ ਵਚਨ ਕੀ ਕਹਿ ਰਿਹਾ ਕਿ ਆਪਾਂ ਕਿਹੜੇ ਕੰਮ ਕਰਨੇ ਆ ਜਿਸ ਨਾਲ ਆਪਣੇ ਪਿਤਾ ਦੀ ਵਡਿਆਈ ਹੋਵੇਗੀ? ਚੰਗੇ ਕੰਮ। ਅੱਜ ਆਪਾਂ ਸਾਰੇ ਹੀ ਚੰਗੇ ਪੜ੍ਹੇ ਲਿਖੇ ਹਾਂ, ਸਮਝਦਾਰ ਵੀ ਹਾਂ। ਜਦ ਵੀ ਆਪਾਂ ਕਿਤੇ ਕੋਈ ਕੰਮ ਕਰਦੇ ਹਾਂ ਜਾਂ ਬਾਹਰ ਜਾਂਦੇ ਹਾਂ, ਤਾਂ ਆਪਣੇ ਦਿਮਾਗ 'ਚ ਹਮੇਸ਼ਾ ਇਹ ਖਿਆਲ ਹੁੰਦਾ ਕਿ ਆਪਾਂ ਕੋਈ ਇੱਦਾਂ ਦੀ ਗਲਤੀ ਨਾ ਕਰੀਏ ਜਾਂ ਆਪਣੇ ਕੋਲੋਂ ਅਣਜਾਣੇ ਵਿੱਚ ਕੋਈ ਇੱਦਾਂ ਦੀ ਗਲਤੀ ਨਾ ਹੋ ਜਾਵੇ ਜਿਹਦੇ ਨਾਲ ਆਪਣੇ ਪਰਿਵਾਰ ਨੂੰ ਸ਼ਰਮਿੰਦਗੀ ਜਾਂ ਬਦਨਾਮੀ ਝੱਲਣੀ ਪਵੇ, ਕਿ ਸਾਡੇ ਕੋਲੋਂ ਕੋਈ ਇੱਦਾਂ ਦੀ ਅਜਿਹੀ ਗਲਤੀ ਨਾ ਹੋ ਜਾਵੇ ਜਿਹਦੇ ਨਾਲ ਸਾਡੇ ਪਰਿਵਾਰ ਨੂੰ ਸ਼ਰਮਿੰਦਾ ਹੋਣਾ ਪਵੇ। ਆਪਾਂ ਹਮੇਸ਼ਾ ਹੀ ਇਹ ਚੀਜ਼ਾਂ ਦਾ ਧਿਆਨ ਰੱਖਦੇ ਹਾਂ। ਜਦੋਂ ਆਪਾਂ ਸਕੂਲ ਜਾਂ ਕਾਲਜ ਵਿੱਚ ਪੜ੍ਹਦੇ ਹਾਂ, ਪੇਪਰਾਂ 'ਚੋਂ ਚੰਗੇ ਨੰਬਰ ਨਾਲ ਪਾਸ ਹੁੰਦੇ ਹਾਂ ਜਾਂ ਟੌਪ ਕਰਦੇ ਹਾਂ, ਤਾਂ ਆਸੇ ਪਾਸੇ ਦੇ ਲੋਕ ਕੀ ਕਹਿੰਦੇ ਨੇ ਕਿ ਫਲਾਨੇ ਦੇ ਬੇਟੇ ਨੇ ਜਾਂ ਬੇਟੀ ਨੇ ਚੰਗੇ ਨੰਬਰ ਲੈ ਕੇ ਪਾਸ ਹੋਇਆ ਜਾਂ ਹੋਈ ਹੈ ਜਾਂ ਟੌਪ ਕੀਤਾ। ਤਾਂ ਉਹ ਕੀ ਕਰਦੇ ਆ? ਸਾਰੇ ਆਪਣੇ ਪਰਿਵਾਰ ਦੇ ਜਾਂ ਆਪਣੇ ਪਿਤਾ ਦੀ ਸ਼ਲਾਘਾ ਕਰਦੇ ਆ, ਵਡਿਆਈ ਕਰਦੇ ਆ ਕਿ ਦੇਖੋ, ਉਹਦੇ ਬੱਚੇ ਨੇ ਚੰਗਾ ਕੰਮ ਕੀਤਾ। ਸੋ ਇਸੇ ਤਰ੍ਹਾਂ ਆਪਾਂ ਸਵਰਗੀ ਪਿਤਾ ਦੇ ਚੰਗੇ ਧੀਆਂ ਪੁੱਤਰ ਬਣੀਏ, ਉਹਦੇ ਨਾਲ ਆਪਣਾ ਚੰਗਾ ਰਿਸ਼ਤਾ ਬਣਾਈਏ, ਚੰਗੇ ਕੰਮ ਕਰੀਏ ਜੋ ਕਿ ਲੋਕ ਸਾਨੂੰ ਦੇਖਣ, ਸਾਡੇ ਚੰਗੇ ਕੰਮਾਂ ਨੂੰ ਦੇਖਣ ਅਤੇ ਸਾਡੇ ਸਵਰਗੀ ਪਿਤਾ ਦੀ ਕੀ ਕਰਨ? ਵਡਿਆਈ ਕਰਨ। ਹਾਲੇਲੂਇਆ। ਜਿੱਦਾਂ ਕਿ ਆਪਾਂ ਵਚਨ 'ਚ ਪਹਿਲਾਂ ਪੜ੍ਹਿਆ ਕਿ ਤੁਹਾਡਾ ਚਾਨਣ ਲੋਕਾਂ ਦੇ ਸਾਹਮਣੇ ਅਜਿਹਾ ਚਮਕੇ ਕਿ ਉਹ ਤੁਹਾਡੇ ਚੰਗੇ ਕੰਮਾਂ ਨੂੰ ਦੇਖ ਕੇ ਤੁਹਾਡੇ ਪਿਤਾ ਦੀ ਵਡਿਆਈ ਕਰਨ ਜੋ ਸਵਰਗ ਵਿੱਚ ਹੈ। ਹਾਲੇਲੂਇਆ। ਅਸੀਂ ਕੋਸ਼ਿਸ਼ ਕਰੀਏ ਕਿ ਸਾਡੀ ਜ਼ਿੰਦਗੀ ਵਿੱਚ ਕੋਈ ਅਜਿਹਾ ਜਾਂ ਸਾਡੇ ਜੀਵਨ ਵਿੱਚ ਕੋਈ ਅਜਿਹਾ ਕੰਮ ਨਾ ਹੋਵੇ ਜਿਹਦੇ ਨਾਲ ਆਪਣੇ ਪਿਤਾ ਨੂੰ ਜੋ ਸਵਰਗ ਵਿੱਚ ਹੈ ਸ਼ਰਮਿੰਦਗੀ ਹੋਵੇ, ਜਾਂ ਲੋਕਾਂ ਨੂੰ ਦੇਖ ਕੇ ਇਹ ਕਹਿਣ, ਜਾਂ ਲੋਕ ਆਪਾਂ ਨੂੰ ਦੇਖ ਕੇ ਇਹ ਕਹਿਣ ਕਿ ਦੇਖੋ, ਇਹ ਮਸੀਹ ਲੋਕ ਨੇ। ਇਸ ਲਈ ਕਿ ਸਾਨੂੰ ਇੱਦਾਂ ਦਾ ਕੰਮ ਨਹੀਂ ਕਰਨਾ ਜਿਹਦੇ ਨਾਲ ਆਪਣੇ ਪਰਮੇਸ਼ਵਰ ਦੀ ਜਾਂ ਆਪਣੇ ਸਵਰਗੀ ਪਿਤਾ ਦੀ ਬਦਨਾਮੀ ਹੋਵੇ ਜਾਂ ਇਹਨੂੰ ਸ਼ਰਮਿੰਦਗੀ ਹੋਵੇ।
ਹਾਲੇਲੂਇਆ। ਆਪਾਂ ਜਦੋਂ ਚਰਚ ਜਾਂਦੇ ਹਾਂ ਤਾਂ ਆਪਾਂ ਸਾਰੇ ਹੀ ਮਸੀਹ ਬਣ ਜਾਂਦੇ ਹਾਂ, ਪਰ ਅਸਲੀ ਪਰਖ ਆਪਣੀ ਕਦੋਂ ਹੁੰਦੀ ਹੈ? ਜਦੋਂ ਆਪਾਂ ਚਰਚ ਦੇ ਗੇਟ ਤੋਂ ਬਾਹਰ ਨਿਕਲਦੇ ਹਾਂ। ਕੀ ਆਪਾਂ ਉਦੋਂ ਵੀ ਮਸੀਹ ਰਹਿੰਦੇ ਹਾਂ? ਇਕੱਲੇ ਆਪਾਂ ਚਰਚ ਵਿੱਚ ਹੀ ਮਸੀਹ ਨਾ ਬਣੀਏ, ਹਰ ਟਾਈਮ ਸਾਡੇ ਜੀਵਨ ਦੇ ਵਿੱਚੋਂ ਮਸੀਹ ਦੀ ਗਵਾਹੀ ਮਿਲੇ। ਸਾਡੇ ਬੋਲਣ ਤੋਂ ਲੈ ਕੇ ਸਾਡੇ ਸੁਣਨ ਤੱਕ, ਸਾਡੇ ਉੱਠਣ ਤੋਂ ਲੈ ਕੇ ਸਾਡੇ ਬੈਠਣ ਤੱਕ, ਸਾਡੇ ਚੱਲਣ ਤੱਕ, ਸਾਡੇ ਆਉਣ ਜਾਣ ਵਿੱਚ ਕੀ ਕਰਨਾ ਹੋਵੇ ਜਾਂ ਆਪਾਂ ਕੋਈ ਕੰਮ ਕਰੀਏ, ਮਸੀਹ ਗਵਾਹੀ ਮਿਲੇ ਲੋਕਾਂ ਨੂੰ। ਅਸੀਂ ਆਪਣੀ ਜ਼ਿੰਦਗੀ 'ਚ ਕੋਈ ਅਜਿਹਾ ਸਮਝੌਤਾ ਨਾ ਕਰੀਏ, ਕੋਈ ਅਜਿਹਾ ਇੱਦਾਂ ਦਾ ਕੰਮ ਨਾ ਕਰੀਏ ਜਿਸ ਨੂੰ ਦੇਖ ਕੇ ਲੋਕ ਇਹ ਕਹਿਣ ਕਿ ਮਸੀਹ ਲੋਕਾਂ 'ਚ ਅਤੇ ਬਾਕੀ ਦੁਨੀਆ 'ਚ ਕੋਈ ਫਰਕ ਨਹੀਂ ਹੈ। ਪਰ ਸਾਡੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੇ ਵਿੱਚ ਕੀ ਹੈ? ਦੁਨੀਆ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਫਰਕ ਕਿਹੜਾ ਹੈ? ਆਪਾਂ ਦਾਨੀਏਲ 'ਚ ਪੜ੍ਹਾਂਗੇ। ਦਾਨੀਏਲ 3 ਦਾ 2 ਤੋਂ 4, ਉਹਦੇ ਵਿੱਚ ਕੀ ਲਿਖਿਆ ਹੈ?
ਤਦ ਨਬੂਕਦਨੱਸਰ ਰਾਜੇ ਨੇ ਲੋਕਾਂ ਨੂੰ ਭੇਜਿਆ ਕਿ ਸ਼ਹਿਜ਼ਾਦਿਆਂ, ਦੀਵਾਨਾਂ, ਸਰਦਾਰਾਂ, ਨਿਆਂਕਾਰਾਂ, ਭੰਡਾਰੀਆਂ, ਸਲਾਹਕਾਰਾਂ, ਕਪਤਾਨਾਂ ਤੇ ਸੂਬੇ ਦੇ ਸਭਨਾਂ ਹਾਕਮਾਂ ਨੂੰ ਇਕੱਠਾ ਕਰਨ, ਤਾਂ ਜੋ ਉਸ ਦੀ ਸੋਨੇ ਦੀ ਬਣਾਈ ਹੋਈ ਮੂਰਤੀ ਦੀ ਸਥਾਪਨਾ ਵਿੱਚ ਸ਼ਾਮਲ ਹੋਣ।
ਅਤੇ ਉਹਦੇ ਅੱਗੇ ਸਾਰੇ ਇਕੱਠੇ ਹੋਏ। ਫਿਰ ਇੱਕ ਹੋਕਾ ਦੇਣ ਵਾਲੇ ਨੇ ਹੋਕਾ ਦਿੱਤਾ ਕਿ ਹੇ ਲੋਕੋ, ਹੇ ਕੌਮੋ, ਜਦ ਤੁਸੀਂ ਵਾਜਿਆਂ ਦੀ ਆਵਾਜ਼ ਸੁਣੋ ਤਾਂ ਜੋ ਮੂਰਤੀ ਨਬੂਕਦਨੱਸਰ ਰਾਜੇ ਨੇ ਖੜ੍ਹੀ ਕੀਤੀ ਹੈ, ਉਸ ਨੂੰ ਝੁਕ ਕੇ ਮੱਥਾ ਟੇਕੋ। ਤਾਂ ਸਭ ਨੇ ਉੱਥੇ ਕੀ ਕੀਤਾ ਸੀ? ਝੁਕ ਕੇ ਮੱਥਾ ਟੇਕਿਆ ਸੀ। ਪਰ ਉੱਥੇ ਤਿੰਨ ਅਜਿਹੇ ਵੀ ਲੋਕ ਸੀ ਜਿਨ੍ਹਾਂ ਨੇ ਉਸ ਰਾਜੇ ਦੀ ਸੋਨੇ ਦੀ ਮੂਰਤੀ ਨੂੰ ਮੱਥਾ ਨਹੀਂ ਟੇਕਿਆ। ਉਹ ਕੌਣ ਸੀ? ਆਪਾਂ ਸਾਰੇ ਜਾਣਦੇ ਹਾਂ, ਸਦਰਕ, ਮੇਸ਼ਕ, ਅਬਦਨਗੋ, ਜਿਨ੍ਹਾਂ ਨੇ ਰਾਜੇ ਦੀ ਸੋਨੇ ਦੀ ਬਣਾਈ ਹੋਈ ਮੂਰਤੀ ਨੂੰ ਮੱਥਾ ਨਹੀਂ ਟੇਕਿਆ। ਤਾਂ ਕੀ ਸੀਗਾ? ਉਹ ਦੁਨੀਆ ਤੋਂ ਵੱਖਰੇ ਸੀ, ਦੁਨੀਆ ਤੋਂ ਅਲੱਗ ਹੋਏ ਉਹ। ਸਭ ਨੇ ਉੱਥੇ ਜਿੰਨੇ ਲੋਕ ਇਕੱਠੇ ਹੋਏ ਸੀ, ਚਾਹੇ ਉਹ ਹਾਕਮ ਸੀ, ਸਰਦਾਰ ਸੀ, ਚਾਹੇ ਕੋਈ ਕਪਤਾਨ ਸੀ, ਸਭ ਨੇ ਰਾਜੇ ਦੀ ਬਣਾਈ ਹੋਈ ਸੋਨੇ ਦੀ ਮੂਰਤੀ ਨੂੰ ਝੁੱਕ ਕੇ ਕੀ ਕੀਤਾ? ਉਹਨਾਂ ਨੇ ਮੱਥਾ ਟੇਕਿਆ। ਪਰ ਸਦਰਕ, ਮੇਸ਼ਕ, ਅਬਦਨਗੋ ਨੇ ਇਹ ਨਹੀਂ ਕੀਤਾ ਕਿ ਦੁਨੀਆ ਤੋਂ ਉਹ ਅਲੱਗ ਸੀ। ਤਾਂ ਫਿਰ ਰਾਜੇ ਨੇ ਕਿਸੇ ਨੇ ਚੁਗਲੀ ਕੀਤੀ ਕਿ ਹੇ ਰਾਜਾ, ਤੇਰੇ ਰਾਜ ਦੇ ਵਿੱਚ ਅਜਿਹੇ ਵੀ ਤਿੰਨ ਲੋਕ ਨੇ ਜੋ ਯਹੂਦੀ ਨੇ, ਨਾ ਉਹ ਤੇਰੇ ਦੇਵਤਿਆਂ ਦੀ ਪੂਜਾ ਕਰਦੇ ਨੇ, ਨਾ ਤੇਰੀ ਸੋਨੇ ਦੀ ਬਣਾਈ ਹੋਈ ਮੂਰਤੀ ਨੂੰ ਉਹਨਾਂ ਨੇ ਮੱਥਾ ਟੇਕਿਆ। ਤਾਂ ਰਾਜਾ ਇੱਕਦਮ ਗੁੱਸੇ ਦੇ ਵਿੱਚ ਆ ਕੇ ਉਹਨੇ ਹੁਕਮ ਦਿੱਤਾ ਕਿ ਇਹਨਾਂ ਨੂੰ ਜੋ ਵੀ ਆ, ਉਹਨਾਂ ਨੂੰ ਮੇਰੇ ਸਾਹਮਣੇ ਪੇਸ਼ ਕੀਤਾ ਜਾਵੇ, ਮੇਰੇ ਸਾਹਮਣੇ ਲਿਆਂਦਾ ਜਾਵੇ। ਤਾਂ ਰਾਜੇ ਨੇ ਫਿਰ ਉੱਥੇ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਅਜਿਹਾ ਕਿਉਂ ਕੀਤਾ? ਨਾ ਤੁਸੀਂ ਮੇਰੇ ਦੇਵਤਿਆਂ ਦੀ ਪੂਜਾ ਕਰਦੇ ਹੋ, ਨਾ ਮੇਰੀ ਸੋਨੇ ਦੀ ਬਣਾਈ ਹੋਈ ਮੂਰਤੀ ਨੂੰ ਤੁਸੀਂ ਮੱਥਾ ਟੇਕਿਆ। ਤਾਂ ਰਾਜੇ ਨੇ ਉਹਨਾਂ ਨੂੰ ਕੀ ਕਿਹਾ ਅੱਗੇ ਕਿ ਜੇਕਰ ਤੁਸੀਂ ਅਜਿਹਾ ਦੁਬਾਰੇ ਨਹੀਂ ਕਰੋਗੇ, ਮੇਰੀ ਸੋਨੇ ਦੀ ਬਣਾਈ ਹੋਈ ਮੂਰਤੀ ਨੂੰ ਜਾਂ ਸਾਡੇ ਦੇਵਤਿਆਂ ਦੀ ਪੂਜਾ ਕਰੋਗੇ, ਤਾਂ ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਜੇਕਰ ਤੁਸੀਂ ਅਜਿਹਾ ਨਹੀਂ ਕਰੋਗੇ ਤਾਂ ਤੁਹਾਨੂੰ ਅੱਗ ਦੀ ਬਲਦੀ ਹੋਈ ਭੱਠੀ ਦੇ ਵਿੱਚ ਸੁਟਵਾ ਦਿੱਤਾ ਜਾਵੇਗਾ। ਤਾਂ ਅੱਗੋਂ ਉਹਨਾਂ ਤਿੰਨਾਂ ਨੇ ਕੀ ਉੱਤਰ ਦਿੱਤਾ ਸੀ ਕਿ ਹੇ ਰਾਜਾ, ਜ਼ਰੂਰੀ ਨਹੀਂ ਹੈ ਵੀ ਅਸੀਂ ਤੈਨੂੰ ਇਸ ਚੀਜ਼ ਦਾ ਉੱਤਰ ਦਈਏ। ਅਸੀਂ ਉਸ ਪਰਮੇਸ਼ਰ ਦੀ ਉਪਾਸਨਾ ਕਰਦੇ ਹਾਂ ਜੋ ਸਾਨੂੰ ਤੇਰੇ ਹੱਥੋਂ ਛੁਡਾਉਣ ਦੀ, ਅੱਗ ਦੀ ਭੱਠੀ 'ਚ ਜਿਹੜੀ ਬਲਦੀ ਆ ਉਹਦੇ ਵਿੱਚ ਸਾਡੀ ਰੱਖਿਆ ਕਰਨ ਦੀ ਸ਼ਕਤੀ ਰੱਖਦਾ, ਬਲ ਰੱਖਦਾ ਵਾ। ਤੇ ਇਸ ਤੋਂ ਕੀ ਹੁੰਦਾ? ਤਾਂ ਦੁਨੀਆ ਤੋਂ ਅਲੱਗ ਹੋਏ। ਉਹਨਾਂ ਨੇ ਅਜਿਹਾ ਸੋ ਆਪਣੀ ਜ਼ਿੰਦਗੀ 'ਚ ਕੋਈ ਸਮਝੌਤਾ ਨਹੀਂ ਕੀਤਾ ਜਿਹਦੇ ਨਾਲ ਉਹਨਾਂ ਦੇ ਪਰਮੇਸ਼ਰ ਨੂੰ ਸ਼ਰਮਿੰਦਗੀ ਹੋਵੇ ਜਾਂ ਲੋਕ ਇਹ ਕਹਿਣ ਕਿ ਇਹਨਾਂ 'ਚ ਤਾਂ ਦੁਨੀਆ 'ਚ ਕੋਈ ਫਰਕ ਨਹੀਂ ਆ। ਉਹਨਾਂ ਨੇ ਅਜਿਹਾ ਕੋਈ ਸਮਝੌਤਾ ਨਹੀਂ ਕੀਤਾ।
ਇਹ ਕੀ ਆ? ਬਾਕੀ ਦੁਨੀਆ ਨਾਲੋਂ ਉਹਨਾਂ ਨੂੰ ਵੱਖਰਾ ਕਰ ਰਿਹਾ ਵਾ। ਉਹ ਸਾਰਿਆਂ ਨੇ ਬਾਕੀ ਝੁੱਕ ਕੇ ਮੱਥਾ ਟੇਕਿਆ, ਪਰ ਉਹਨਾਂ ਤਿੰਨਾਂ ਨੇ ਉਸ ਮੂਰਤੀ ਨੂੰ ਜਾਂ ਉਹਨਾਂ ਦੇ ਦੇਵਤਿਆਂ ਨੂੰ ਮੱਥਾ ਨਹੀਂ ਟੇਕਿਆ। ਇਹ ਦੁਨੀਆ ਤੋਂ ਉਹਨਾਂ ਨੂੰ ਵੱਖਰਾ ਕਰਦਾ ਵਾ। ਤੇ ਬਚਨ ਕੀ ਦੱਸਦਾ ਵਾ? ਤੁਹਾਡਾ ਚਾਨਣ ਲੋਕਾਂ ਦੇ ਸਾਹਮਣੇ ਅਜਿਹਾ ਚਮਕੇ।
ਉੱਥੇ ਉਹਨਾਂ ਦਾ ਚਾਨਣ ਚਮਕਿਆ, ਉੱਥੇ ਉਹਨਾਂ ਦੇ ਪਰਮੇਸ਼ਰ ਦੀ ਵਡਿਆਈ ਹੋਈ, ਸਵਰਗੀ ਪਿਤਾ ਦੀ ਕੀ ਹੋਈ? ਵਡਿਆਈ ਹੋਈ
ਕਿ ਉਹਨਾਂ ਨੇ ਲੋਕਾਂ ਵਰਗੇ ਕੰਮ ਨਹੀਂ ਕੀਤੇ, ਕਿ ਉਹਨਾਂ ਨੇ ਸਮਝੌਤਾ ਨਹੀਂ ਕੀਤਾ। ਉਹ ਸਭ ਤੋਂ ਅਲੱਗ ਖੜ੍ਹੇ ਦਿਖ ਰਹੇ ਸੀਗੇ, ਨਾ ਉਹ ਝੁਕੇ ਤੇ ਨਾ ਉਹ ਡਰੇ, ਕੋਈ ਉਹਨਾਂ ਨੇ ਸਮਝੌਤਾ ਨਹੀਂ ਕੀਤਾ। ਬੇਸ਼ੱਕ ਸਾਰੀ ਦੁਨੀਆ 'ਚ ਡੀਜੇ 'ਤੇ ਨੱਚਦੀ ਹੁੰਦੀ ਆ, ਪਰ ਮਸੀਹ ਇੱਕ ਸਾਈਡ 'ਤੇ ਹੋ ਕੇ ਖੜ੍ਹਾ ਹੁੰਦਾ। ਉਹਦੀ ਕੀ ਆ? ਆਇਡੈਂਟੀਫਿਕੇਸ਼ਨ ਆ। ਉਹ ਦੁਨਿਆਵੀ ਗਾਣਿਆਂ 'ਤੇ, ਲੱਚਰ ਗਾਣਿਆਂ 'ਤੇ ਉਹ ਨਹੀਂ ਨੱਚਦਾ। ਇਹ ਕੀ ਹੈ? ਚੰਗੇ ਕੰਮ ਆ, ਜਿਸ ਨਾਲ ਸਾਡੇ ਪਰਮੇਸ਼ਰ ਦੀ ਵਡਿਆਈ ਹੁੰਦੀ ਆ, ਜੋ ਸਵਰਗ 'ਚ ਉਹਦੀ ਮਹਿਮਾ ਹੁੰਦੀ ਆ। ਸਾਡੇ ਘਰਾਂ 'ਚ ਆਪਾਂ ਆਮ ਦੇਖਦੇ ਹਾਂ, ਵਿਆਹ ਜਾਂ ਕੋਈ ਹੋਰ ਫੰਕਸ਼ਨ ਹੁੰਦਾ ਵਾ ਤਾਂ ਉਹ ਅਲੱਗ ਦਿਖਦੇ ਆ। ਆਪਾਂ ਹੋਰ ਲੋਕਾਂ ਵਾਂਗੂ ਨਾ ਕਰੀਏ, ਆਪਾਂ ਆਪਣੀ ਅਲੱਗ ਪਹਿਚਾਣ ਬਣਾਈਏ ਤਾਂ ਕਿ ਜੋ ਕਿ ਲੋਕ ਸਾਡੇ ਘਰ 'ਚ ਆਉਣ, ਮਹਿਮਾਨ ਆਉਣ,
ਉਹ ਬਾਹਰ ਜਾ ਕੇ ਇਹ ਦੱਸਣ ਕਿ ਇਹਨਾਂ ਦੇ ਫੰਕਸ਼ਨ ਕੁਛ ਅਲੱਗ ਸੀ।
ਸੋ ਇਹਦੇ ਨਾਲ ਕੀ ਹੁੰਦਾ ਵਾ? ਆਪਣੇ ਸਵਰਗੀ ਪਿਤਾ ਦੀ ਵਡਿਆਈ ਹੁੰਦੀ ਆ, ਉਹਦੀ ਮਹਿਮਾ ਹੁੰਦੀ ਆ।
ਅਸੀਂ ਕੋਈ ਵੀ ਇੱਦਾਂ ਦਾ ਕੰਮ ਨਾ ਕਰੀਏ ਜਿਹਦੇ ਨਾਲ ਸਾਡੇ ਪਰਮੇਸ਼ਰ ਨੂੰ ਸ਼ਰਮਿੰਦਗੀ ਹੋਵੇ। ਜਿੱਥੇ ਕੋਈ ਚਾਰ ਬੰਦੇ ਹਾਸਾ ਠੱਠਾ ਕਰਦੇ ਆ, ਅਸੀਂ ਉਹਨਾਂ ਵਿੱਚ ਨਾ ਖੜ੍ਹੀਏ, ਨਾ ਕਿਸੇ ਦੀ ਚੁਗਲੀ ਜਾਂ ਨਿੰਦਾ ਕਰੀਏ। ਅਸੀਂ ਚੰਗੇ ਕੰਮ ਕਰੀਏ ਜਿਹਦੇ ਨਾਲ ਪਰਮੇਸ਼ਰ ਵਡਿਆਈ ਹੋਵੇ। ਆਪਾਂ ਕਮਲ ਦਾ ਫੁੱਲ ਦੇਖਦੇ ਹਾਂ, ਕਿੱਥੇ ਉੱਗਦਾ ਉਹ? ਚਿੱਕੜ 'ਚ। ਪਰ ਚਿੱਕੜ ਤੋਂ ਕਿੰਨਾ ਉੱਚਾ ਹੁੰਦਾ, ਉਹਦੇ ਵਿੱਚ ਲਿਬੜਦਾ ਨਹੀਂ। ਇਸ ਲਈ ਆਪਾਂ ਵੀ ਇੱਦਾਂ ਦੇ ਹੀ ਬਣਨਾ ਵਾ। ਦੁਨੀਆ 'ਚ ਰਹਿਣਾ ਪਰ ਦੁਨੀਆ ਵਰਗੇ ਆਪਾਂ ਕੰਮ ਨਹੀਂ ਕਰਨੇ। ਇਹਦੇ ਨਾਲ ਕੀ ਹੁੰਦੀ ਆ? ਸਾਡੇ ਪਰਮੇਸ਼ਰ ਦੀ ਵਡਿਆਈ ਹੁੰਦੀ ਆ। ਆਪਾਂ ਅਲੱਗ ਦਿਖਣਾ ਵਾ।
ਆਪਾਂ ਆਪਣੇ ਕੰਮਾਂ ਤੋਂ ਪਹਿਚਾਣੇ ਜਾਈਏ ਕਿ ਇਹ ਮਸੀਹ ਆ। ਸੋ ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਆਸ਼ੀਸ਼ ਬਰਕਤ ਦੇਵੇ। ਆਓ ਆਪਾਂ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਮੇਰੇ ਸਵਰਗੀ ਪਿਤਾ, ਅਸੀਂ ਹੋਰਾਂ ਲੋਕਾਂ ਵਰਗੇ ਕੰਮ ਨਾ ਕਰੀਏ, ਸਗੋਂ ਉਹਨਾਂ ਤੋਂ ਵੱਖਰੇ ਹੋਈਏ। ਮੇਰੇ ਮਹਾਨ ਪਰਮੇਸ਼ਵਰ, ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਅਸੀਂ ਲੋਕਾਂ ਵਰਗੇ ਨਾ ਬਣੀਏ ਮੇਰੇ ਮਹਾਨ ਪ੍ਰਭੂ ਜੀ। ਅਸੀਂ ਇਸ ਦੁਨੀਆ ਤੋਂ ਵੱਖਰੇ ਹੋਈਏ ਮੇਰੇ ਖੁਦਾਵੰਦਾ। ਕੋਈ ਇੱਦਾਂ ਦਾ ਕੋਈ ਭੈੜਾ ਕੰਮ ਨਾ ਕਰੀਏ, ਕੋਈ ਮਾੜਾ ਕੰਮ ਨਾ ਕਰੀਏ ਮੇਰੇ ਖੁਦਾ। ਸਗੋਂ ਪਰਮੇਸ਼ਵਰ, ਅਸੀਂ ਚੰਗੇ ਕੰਮ ਕਰੀਏ, ਤੇਰੇ ਚੰਗੇ ਅੱਛੇ ਬੇਟੇ ਬੇਟੀਆਂ ਬਣੀਏ ਮੇਰੇ ਮਹਾਨ ਪਰਮੇਸ਼ਵਰ, ਤਾਂ ਜੋ ਤੇਰੀ ਵਡਿਆਈ ਹੋਵੇ ਮੇਰੇ ਖੁਦਾ ਬਾਪ। ਮਹਾਨ ਪਿਤਾ, ਅੱਜ ਦੇ ਵਚਨ ਦੇ ਜ਼ਰੀਏ ਮੇਰੇ ਖੁਦਾਵੰਦਾ ਆਸ਼ੀਸ਼ ਬਰਕਤ ਦੇਣੀ ਮੇਰੇ ਮਹਾਨ ਪਰਮੇਸ਼ਵਰ। ਐ ਮੇਰੇ ਪਿਤਾ, ਇਸ ਵਚਨ ਦੇ ਦੁਆਰਾ ਮੇਰੇ ਖੁਦਾਵੰਦਾ ਤੇਰਾ ਅਭਿਸ਼ੇਕ ਉਤਰੇ ਖੁਦਾ ਬਾਪ, ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ ਮੇਰੇ ਪਿਤਾ, ਤੇਰੇ ਸਾਮਰਥੀ ਨਾਮ ਦੇ ਵਿੱਚ ਵਧੀਏ ਫੁੱਲੀਏ ਮੇਰੇ ਖੁਦਾ ਬਾਪ। ਐ ਮੇਰੇ ਮਹਾਨ ਪ੍ਰਭੂ ਜੀ, ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਖੁਦਾ ਬਾਪ। ਤੂੰ ਦਇਆ ਕਰਨ ਵਾਲਾ ਪਰਮੇਸ਼ਵਰ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਪ੍ਰਭੂ ਜੀ। ਖੁਦਾਵੰਦਾ, ਤੇਰੇ ਨਾਮ ਦੀ ਬੇਦਾਰੀ ਆਵੇ ਮੇਰੇ ਮਹਾਨ ਪ੍ਰਭੂ ਜੀ, ਤੇਰਾ ਨਾਮ ਉੱਚਾ ਹੋਵੇ ਮੇਰੇ ਖੁਦਾਵੰਦਾ। ਖੁਦਾ ਬਾਪ, ਤੇਰਾ ਵਚਨ ਸਾਡੀ ਜ਼ਿੰਦਗੀਆਂ 'ਚ ਬਣਿਆ ਰਹੇ ਮੇਰੇ ਮਹਾਨ ਪ੍ਰਭੂ ਜੀ। ਐ ਮੇਰੇ ਪਿਤਾ, ਦਇਆ ਕਰ ਆਪਣੇ ਬੱਚਿਆਂ ਤੇ, ਤਰਸ ਕਰ ਖੁਦਾ ਬਾਪ। ਸਾਰਾ ਆਦਰ, ਮਹਿਮਾ, ਜਲਾਲ ਤੇਰੇ ਸਾਮਰਥੀ ਨਾਮ ਨੂੰ ਦਿੰਦੇ ਹਾਂ, ਯੀਸ਼ੂ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਹਾਲੇਲੂਇਆ।